ਹਾਂਜੀ ਕਿਸਾਨ ਵੀਰੋ, ਤੁਹਾਡੀ ਜਿਹੜੀ ਕਣਕ ਦਾ ਰੇਟ ਆ ਬਹੁਤ ਜ਼ਿਆਦਾ ਵੱਧ ਗਿਆ, ਤੁਹਾਡੀ ਕਣਕ ਦਾ ਰੇਟ ਅਸਮਾਨੀ ਚੜ੍ਹ ਗਿਆ। ਹਾਂਜੀ, ਤੁਸੀਂ ਸਹੀ ਸੁਣਿਆ। ਜੇਕਰ ਤੁਹਾਨੂੰ ਨਾ ਪਤਾ ਹੋਵੇ ਤਾਂ ਜਿਹੜਾ ਕਣਕ ਦਾ ਤੁਹਾਡੀ ਦਾ ਰੇਟ ਆ ਉਹ ਦਸ ਹਜ਼ਾਰ ਰੁਪਈਏ ਤੋਂ ਲੈ ਕੇ ਵੀਹ ਹਜ਼ਾਰ ਰੁਪਈਏ ਤੱਕ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੁਹਾਡੀ ਕਣਕ ਪੰਜਾਬ ਦੇ ਵਿੱਚ ਵਿਕ ਰਹੀ ਆ। ਹਾਂਜੀ ਕਿਸਾਨ ਵੀਰੋ, ਜਦੋਂ ਤੁਸੀਂ ਵੈਬਸਾਈਟ Flipkart ਜਾਂ Amazon ਖੋਲ੍ਹੋਗੇ ਤਾਂ ਤੁਹਾਡੀ ਜਿਹੜੀ ਕਣਕ ਦਾ ਰੇਟ ਆ ਉਹ ਦਸ ਤੋਂ ਲੈ ਕੇ ਵੀਹ ਹਜ਼ਾਰ ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੁਹਾਡੀ ਕਣਕ ਵਿਕ ਰਹੀ ਆ, ਜਿਹੜੀ ਕਿ ਤੁਸੀਂ ਕਣਕ ਹੁਣੇ-ਹੁਣੇ ਤਾਜ਼ਾ ਵੱਢ ਕੇ ਮੰਡੀਆਂ ਦੇ ਵਿੱਚ ਚੌਵੀ ਸੌ ਪੱਚੀ ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੇਚ ਕੇ ਆਏ ਹੋ। ਉਹੀ ਕਣਕ ਦਾ ਜਿਹੜਾ ਰੇਟ ਆ ਹੁਣ ਅਸਮਾਨੀ ਚੜ੍ਹਿਆ ਹੋਇਆ। ਸੋ ਕਿਸਾਨ ਵੀਰੋ, ਜਿਹੜੇ ਭਰਾ ਇਹ ਕਣਕ ਵੇਚ ਰਹੇ ਆ, ਉਹਨਾਂ ਨੇ ਸਿਰਫ ਆਪਣੀ ਮਾਰਕਾ ਲਾ ਕੇ, ਸੋ ਪੈਕਿੰਗ ਕਰਕੇ ਲਿਫਾਫੇ ਦੇ ਵਿੱਚ ਪਾ ਕੇ, ਸੋ ਤੁਹਾਡੀ ਕਣਕ ਦਾ ਜਿਹੜਾ ਰੇਟ ਆ ਉਹ ਇੰਨਾ ਕਰ ਲਿਆ, ਕਿਉਂਕਿ ਉਹਨਾਂ ਨੂੰ ਭਾਈ ਵੇਚਣ ਦਾ ਹਿਸਾਬ ਆ। ਸੋ ਉਹਨਾਂ ਨੇ ਕੋਈ ਰੇਹ ਨਹੀਂ ਪਾਈ, ਕੋਈ ਸਪਰੇਅ ਨਹੀਂ ਕਰੀ, ਕੋਈ ਉਹਦੀ ਸੰਭਾਲ ਨਹੀਂ ਕਰੀ। ਸੋ ਉਹ ਸਿਰਫ ਤੁਹਾਡੀ ਕਣਕ ਦੇ ਆਪਣਾ ਮਾਰਕਾ ਲਾ ਕੇ ਆਪਣਾ ਟ੍ਰੇਡ ਦੇ ਹੇਠ ਦੋ ਸੌ ਤੋਂ ਲੈ ਕੇ ਸੌ ਤੋਂ ਲੈ ਕੇ ਦੋ ਸੌ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਤੁਹਾਡੀ ਕਣਕ ਵੇਚ ਰਹੇ ਆ। ਜਦੋਂ ਕਿ ਤੁਸੀਂ Flipkart ਖੋਲ੍ਹੋਗੇ ਤਾਂ ਪਚਾਨਵੇਂ ਛਿਆਨਵੇਂ ਰੁਪਈਏ ਪ੍ਰਤੀ ਕਿੱਲੋ ਤੋਂ ਬਿਨਾਂ ਤੁਹਾਡੇ ਇਹਦੋਂ ਘੱਟ ਕੋਈ ਰੇਟ ਕਣਕ ਦਾ ਤੁਹਾਨੂੰ ਨਹੀਂ ਮਿਲੂਗਾ। ਸੋ ਵਿੱਚ ਵਿੱਚ ਤਾਂ ਜਿਹੜੀ ਕਣਕ ਦਾ ਰੇਟ ਆ ਔਰਗੈਨਿਕ ਦੇ ਨਾਮ ਦੇ ਹੇਠਾਂ ਤੁਹਾਡੀ ਕਣਕ ਦੋ ਸੌ ਰੁਪਏ ਪ੍ਰਤੀ ਕਿੱਲੋ ਜਾਂ ਆਪਾਂ ਕਹਿ ਲਈਏ ਵੀ ਵੀਹ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕ ਰਹੀ ਆ। ਸੋ ਛਿਆਨਵੇਂ ਰੁਪਈਏ ਪਚਾਨਵੇਂ ਰੁਪਈਏ ਤੋਂ ਘੱਟ ਤੁਹਾਡੀ ਕਣਕ ਨਹੀਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਜੋ ਸਕਰੀਨ ਦੇ ਉੱਪਰ ਨਾਲ ਦੀ ਨਾਲ ਚੱਲ ਰਿਹਾ, ਇਹ ਸਕਰੀਨ ਸ਼ਾਟ ਜਿਹੜੇ ਹੈਗੇ ਆ ਇਹ Flipkart ਤੋਂ ਲਏ ਗਏ ਆ। ਸੋ ਇਹ ਅੱਡੋ ਅੱਡ ਸਾਰੀਆਂ ਜਿਹੜੀਆਂ ਕੰਪਨੀਆਂ ਆਈਆਂ ਮਾਰਕੇ ਆ, ਉਹ ਆਪਣੇ ਮਾਰਕਿਆਂ ਦੇ ਹੇਠ ਤੁਹਾਡੀ ਕਣਕ ਪੈਕ ਕਰਕੇ ਵੇਚ ਰਹੇ ਆ। ਸੋ ਕਿਸਾਨ ਵੀਰੋ, ਜਿਨ੍ਹਾਂ ਭਰਾਵਾਂ ਨੇ ਇੰਨੀ ਮਿਹਨਤ ਕੀਤੀ ਉਹਨਾਂ ਨੂੰ ਤਾਂ ਇਹ ਰੇਟ ਕੁਝ ਵੀ ਨਹੀਂ ਮਿਲਦਾ। ਸੋ ਤਾਂ ਹੀ ਤਾਂ ਜਿਹੜੇ ਯੂਨੀਅਨ ਵਗੈਰਾ ਰੌਲਾ ਪਾਉਂਦੇ ਵੀ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ। ਉਸ ਰਿਪੋਰਟ ਦੇ ਹਿਸਾਬ ਦੇ ਨਾਲ ਤੁਹਾਡੀ ਕਣਕ ਦਾ ਜਿਹੜਾ ਮੁੱਲ ਆ ਉਹ ਅੱਠ ਹਜ਼ਾਰ ਰੁਪਈਏ ਪ੍ਰਤੀ ਕੁਆਂਟਲ ਬਣਦਾ, ਪਰ ਤੁਹਾਨੂੰ ਜਿਹੜਾ ਦਿੱਤਾ ਜਾਂਦਾ ਉਹ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੁਹਾਡੇ ਤੋਂ ਕਣਕ ਲਈ ਗਈ ਆ। ਸੋ ਤੁਸੀਂ ਦੇਖ ਸਕਦੇ ਹੋ ਘੱਟ ਤੋਂ ਘੱਟ ਰੇਟ ਆ ਛਿਆਨਵੇਂ ਰੁਪਈਏ ਤੁਹਾਡੇ ਸਾਹਮਣੇ ਪ੍ਰਤੀ ਕਿੱਲੋ ਦਾ ਇਹ ਰੇਟ ਆ, ਵਨ ਕੇ ਜੀ ਤੁਹਾਡੇ ਸਾਹਮਣੇ ਲਿਖਿਆ ਹੋਇਆ। ਸੋ ਇਹ ਪੈਕ ਕਰਕੇ ਵੇਚ ਰਹੇ ਆ। ਸੋ ਕਿਸਾਨ ਵੀਰੋ, ਇਹੀ ਰੌਲਾ ਗਾ ਵੀ ਜਿਹੜਾ ਚੀਜ਼ ਪੈਦਾ ਕਰਦਾ ਉਹਨੂੰ ਉਹਦਾ ਰੇਟ ਨਹੀਂ ਮਿਲਦਾ, ਉਹਨੂੰ ਉਹਦੀ ਮਿਹਨਤ ਦਾ ਮੁੱਲ ਨਹੀਂ ਮਿਲਦਾ, ਉਹਨੂੰ ਲੁੱਟਿਆ ਜਾਂਦਾ, ਕੁੱਟਿਆ ਜਾਂਦਾ। ਸੋ ਜਿਹੜੇ ਤੁਹਾਡੇ ਤੋਂ ਖਰੀਦ ਕੇ, ਜਿਨ੍ਹਾਂ ਨੇ ਇਹਦੇ ਵਿੱਚ ਕੁਛ ਵੀ ਨਹੀਂ ਕੀਤਾ, ਸਿਰਫ ਤੇ ਸਿਰਫ ਉਹਨੂੰ ਇੱਕ ਲਿਫਾਫੇ ਦੇ ਵਿੱਚ ਬੰਦ ਕੀਤਾ, ਸੋ ਉਹ ਭਾਈ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੁਹਾਡੀ ਕਣਕ ਵੇਚ ਰਹੇ ਆ। ਇਹ ਚੀਜ਼ ਜਿਹੜੀ ਹੈਗੀ ਆ, ਇਹ ਆਮ ਲੋਕ ਜਿਹੜੇ ਕਣਕ ਪੈਦਾ ਨਹੀਂ ਕਰਦੇ, ਕਿਸਾਨ ਨਹੀਂ ਜਿਹੜੇ ਕਣਕ ਮੁੱਲ ਲੈ ਖਾਂਦੇ ਆ, ਆਟਾ ਮੁੱਲ ਲੈ ਕੇ ਖਾਂਦੇ ਆ, ਉਹਨਾਂ ਨੂੰ ਵੀ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਜੇ ਕਿਸਾਨ ਮਰੂਗਾ, ਜੇ ਕਿਸਾਨ ਲੁੱਟਿਆ ਜਾਊਗਾ ਤਾਂ ਭਾਈ ਤੁਹਾਡੀ ਵੀ ਖੈਰ ਨਹੀਂ। ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਕਿਸਾਨ ਤੋਂ ਲੈ ਕੇ ਕਣਕ ਤੁਹਾਡੇ ਤੱਕ ਜਿਹੜੀ ਕਿ ਦਸ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਤੁਹਾਨੂੰ ਵੇਚੀ ਜਾ ਰਹੀ ਆ। ਜੇ ਕਿਸਾਨ ਮਰੂਗਾ ਤਾਂ ਭਾਈ ਤੁਹਾਡੇ ਨਾਲ ਵੀ ਇਹੀ ਹਾਲ ਹੋਣਾ, ਸਭ ਦੇ ਨਾਲ ਇਹੀ ਹਾਲ ਹੋਣਾ, ਸਭ ਇੱਥੇ ਰੋਣਗੇ, ਕੋਈ ਨਹੀਂ ਇੱਥੇ ਹੱਸੂਗਾ। ਸੋ ਜੇ ਕਿਸਾਨ ਲੁੱਟਿਆ ਜਾਊਗਾ ਤਾਂ ਸਾਰੇ ਲੁੱਟੇ ਜਾਣਗੇ। ਸੋ ਇਹ ਚੀਜ਼ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਸਭ ਨੂੰ, ਇਹ ਕਿਸਾਨਾਂ ਦਾ, ਮਜ਼ਦੂਰਾਂ ਦਾ ਸਾਥ ਹਮੇਸ਼ਾ ਦੇਣਾ ਚਾਹੀਦਾ, ਤਾਂ ਹੀ ਤੁਹਾਡੀ ਜਿਹੜੀ ਬਚਤ ਹੋ ਸਕਦੀ ਆ। ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਇਹ ਜਿਹੜੀ ਚੀਜ਼ ਹੈ ਚੈੱਕ ਵੀ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਨਾਲ ਕਿੰਨੀ ਇਹ ਮਾੜੀ ਗੱਲ ਆ। ਜੇਕਰ ਕਣਕ ਵਿਕ ਰਹੀ ਹੈ ਤੇ ਇਹਦੇ ਗਾਹਕ ਵੀ ਜ਼ਰੂਰ ਆਗੇ, ਇਹਨੂੰ ਕਣਕ ਨੂੰ ਖਰੀਦ ਵੀ ਰਹੇ ਆ। ਜੇ ਇਹਦੇ ਗਾਹਕ ਹੈਗੇ ਆ ਤਾਂ ਫਿਰ ਕਿਸਾਨਾਂ ਤੋਂ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਕਿਉਂ ਲਈ ਜਾ ਰਹੀ ਆ? ਉਹਨਾਂ ਨੂੰ ਸਿੱਧਾ ਮੁੱਲ ਕਿਉਂ ਨਹੀਂ ਦਿੱਤਾ ਜਾ ਰਿਹਾ? ਸੋ ਕਿਸਾਨ ਵੀਰੋ, ਇਹ ਚੀਜ਼ਾਂ ਸੋਚਣ ਵਾਲੀਆਂ, ਸੋ ਸੋਚੋ ਵੀ ਜੇਕਰ ਇਹਦੇ ਗਾਹਕ ਹੈਗੇ ਤਾਂ ਤੁਸੀਂ ਭਾਈ ਉਹਨਾਂ ਗਾਹਕਾਂ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਿਉਂ ਨਹੀਂ ਵੇਚਦੇ, ਕਿਸਾਨਾਂ ਤੋਂ ਲੈ ਕੇ ਸਿੱਧੀ ਕਿਉਂ ਨਹੀਂ ਵਿਕਵਾਉਂਦੇ? ਤੇ ਜਿਹੜੇ ਭਰਾ ਖਰੀਦਦੇ ਆ ਉਹਨਾਂ ਨੂੰ ਵੀ ਚਾਹੀਦਾ ਵੀ ਜਿਹੜੇ ਭਾਈ ਤੁਸੀਂ ਕਣਕ ਖਰੀਦ ਰਹੇ ਆ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ, ਵੀਹ ਹਜ਼ਾਰ ਰੁਪਏ ਪ੍ਰਤੀ ਕੁਇੰਟਲ, ਉਹਦਾ ਕਿਸਾਨਾਂ ਤੋਂ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਆਈ ਹੈ, ਫਿਰ ਤੁਸੀਂ ਇੰਨਾ ਰੇਟ ਉਹਦਾ ਕਿਉਂ ਦੇ ਰਹੇ ਹੋ? ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Video share.